ਗੁਰਦੇ ਪਿੱਤੇ ਦੀ ਪੱਥਰੀ ਵਾਸਤੇ ਸਭ ਤੋਂ ਵਧੀਆ ਚੀਜ਼ ਹੁੰਦੀ ਹੈ ਜਿਹੜੀ ਸੱਠੀ ਦੀ ਭੁੱਜੀ ਹੁੰਦੀ ਹੈ। ਅੱਜ ਆਪਾਂ ਸੱਠੀ ਦੀ ਭੁੱਜੀ ਬਣਾਵਾਂਗੇ ਤੇ ਦੱਸਾਂਗੇ ਇਹਦੇ ਕੀ ਕੀ ਫਾਇਦੇ ਹੁੰਦੇ ਆ ਤੇ ਇਹਨੂੰ ਕਿਵੇਂ ਬਣਾਇਆ ਜਾਂਦਾ ਹੈ। ਤੇ ਤੁਸੀਂ ਕਮੈਂਟਾਂ 'ਚ ਦੱਸੋ ਵੀ ਜਿਹਨੇ ਅੱਜ ਤੱਕ ਸੱਠੀ ਦੀ ਭੁੱਜੀ ਜਿਹੜੀ ਖਾਧੀ ਨਹੀਂ ਜਾਂ ਜਿਹਨੇ ਖਾਧੀ ਹੈ ਉਹ ਜ਼ਰੂਰ ਦੱਸਿਓ, ਜਿਹਨੇ ਖਾਧੀ ਹੈ ਉਹ ਵੀ ਜ਼ਰੂਰ ਦੱਸਿਓ। ਤੇ ਜਿਵੇਂ ਸਾਗ ਹੁੰਦਾ, ਸਾਗ ਨਾਲੋਂ ਦੁੱਗਣਾ ਟੇਸਟ ਹੁੰਦਾ ਇਹਦਾ, ਸਾਗ ਨਾਲੋਂ ਮਤਲਬ ਬਹੁਤ ਜ਼ਿਆਦਾ ਸਵਾਦ ਹੁੰਦੀ ਹੈ। ਸਾਗ ਤਾਂ ਪੰਜਾਬ ਦੇ ਵਿੱਚ ਅਜਿਹਾ ਕੋਈ ਬੰਦਾ ਨਹੀਂ ਹੋਣਾ ਜਿਹਨੇ ਖਾਧਾ ਨਹੀਂ ਹੋਣਾ। ਹੁਣ ਤੁਸੀਂ ਦੇਖ ਲਓ ਵੀ ਸਾਗ ਕਿੰਨਾ ਸਵਾਦ ਹੁੰਦਾ, ਉਹਦੇ ਨਾਲੋਂ ਦੁੱਗਣੀ ਸਵਾਦ ਹੁੰਦੀ ਹੈ ਇਹ। ਇਹਦੀ ਬਣਾਓ ਹਮੇਸ਼ਾ ਭੁਰਜੀ, ਕਈ ਹੋਰ ਤਰੀਕਿਆਂ ਨਾਲ ਵੀ ਇਹਨੂੰ ਖਾਂਦੇ ਆ, ਪਰ ਇਹਦੀ ਭੁਰਜੀ ਬਣਾਓ ਜੇਕਰ ਤੁਸੀਂ ਫਾਇਦੇ ਵੀ ਲੈਣੇ ਆ। ਜਿਵੇਂ ਜਿਹੜੀ ਪਿੱਤੇ ਦੇ ਗੁਰਦੇ ਦੀ ਪੱਥਰੀ ਹੁੰਦੀ ਹੈ, ਲੀਵਰ ਦੀ ਸਮੱਸਿਆ ਹੁੰਦੀ ਹੈ, ਉਹਦੇ ਵਾਸਤੇ ਸਭ ਤੋਂ ਵਧੀਆ ਚੀਜ਼ ਹੈ ਇਹ। ਪਰ ਇਹ ਖਾਣੀ ਮਤਲਬ ਹਫ਼ਤੇ ਵਿੱਚ ਇੱਕ ਦੋ ਵਾਰੀ ਪੈਂਦੀ ਹੈ, ਬਾਹਲੀ ਨਹੀਂ ਆਪਾਂ ਇਹਨੂੰ ਖਾ ਸਕਦੇ। ਜਿਵੇਂ ਹਫ਼ਤੇ ਵਿੱਚ ਇੱਕ ਜਾਂ ਦੋ ਦਿਨ ਤੁਸੀਂ ਇਹਨੂੰ ਬਣਾ ਲਓ। ਜਿਵੇਂ ਆਪਾਂ ਕਹਿੰਦੇ ਨੇ ਵੀ ਇੱਕ ਭੁਰਜੀ ਹੋਰ ਵੀ ਬਣਾਉਂਦੇ ਹੁੰਦੇ ਆਪਾਂ, ਕਈ ਤਰ੍ਹਾਂ ਦੇ ਆਪਣੇ ਖੇਤ 'ਚ ਆਪਾਂ ਆਪ ਬੀਜ ਕੇ ਭੁਰਜੀਆਂ ਬਣਾਉਂਦੇ। ਦੇਖੋ ਇਹ ਔਰ ਮਤਲਬ ਇਹ ਕੁਦਰਤੀ ਹੈ ਜਿਹੜੀ ਆਪੇ ਹੁੰਦੀ ਹੈ ਵੱਟਾਂ 'ਤੇ। ਜਿਵੇਂ ਬਾਥੂ ਬੀਜਣ ਦੀ ਪੰਜਾਬ ਹਰਿਆਣਾ ਵਿੱਚ ਲੋੜ ਨਹੀਂ ਪੈਂਦੀ, ਆਪਣੇ ਇੰਡੀਆ 'ਚ ਲਾ ਲਓ ਵੀ ਆਪੇ ਹੋ ਜਾਂਦਾ ਬਾਥੂ। ਉਹ ਐਂ ਚੀਜ਼ ਹੈ, ਜਿਵੇਂ ਬਾਹਰਲੇ ਦੇਸ਼ 'ਚ ਹੁਣ ਬਾਥੂ ਦਾ ਬੀਜ ਵੀ ਮੰਗਵਾਉਂਦੇ ਆ, ਉੱਥੇ ਬਾਥੂ ਹੁੰਦਾ ਨਹੀਂ। ਇਹ ਇਸ ਤਰੀਕੇ ਨਾਲ ਹੀ ਬਸ ਸੱਠੀ ਹੈ, ਸੱਠੀ ਨੂੰ ਤੁਸੀਂ ਇੱਕ ਵਾਰੀ ਖਾ ਕੇ ਦੇਖਿਓ। ਤੇ ਕਰਨਾ ਕੀ, ਤੁਸੀਂ ਇਹਦੇ ਪੱਤੇ ਤੋੜ ਲਓ, ਉੱਪਰੋਂ ਇਕੱਲੇ ਪੱਤੇ ਪੱਤੇ ਤੋੜਨਾ, ਡਾਹਣੀਆਂ ਅਲੱਗ ਕੱਢ ਦਿਓ। ਤੇ ਇੱਕ ਤੁਸੀਂ ਭਾਂਡਾ ਲੈ ਲਓ ਜਿਹਦੇ ਵਿੱਚ ਆਪਾਂ ਇਹਨੂੰ ਬਣਾਵਾਂਗੇ, ਭੁਰਜੀ ਨੂੰ ਬਣਾਵਾਂਗੇ। ਇਹਨੂੰ ਬਣਾਉਣ ਦਾ ਇੱਕ ਤਰੀਕਾ ਹੁੰਦਾ ਹੈ, ਜੇਕਰ ਸਹੀ ਤਰੀਕੇ ਨਾਲ ਨਾ ਬਣਾਈ, ਨਾ ਤਾਂ ਇਹਨੇ ਸਵਾਦ ਬਣਨਾ ਤੇ ਨਾ ਇਹਨੇ ਕੋਈ ਫਾਇਦਾ ਕਰਨਾ। ਸਰ੍ਹੋਂ ਦਾ ਤੇਲ ਜ਼ਰੂਰ ਪਾਇਓ ਇਹਦੇ ਵਿੱਚ, ਸਰ੍ਹੋਂ ਦੇ ਤੇਲ ਤੋਂ ਬਗੈਰ ਤਾਂ ਬਣਦੀ ਨਹੀਂ ਇਹ। ਸਰ੍ਹੋਂ ਦਾ ਤੇਲ ਥੋੜ੍ਹਾ ਜਿਹਾ ਵੱਧ ਪਾਇਓ, ਆਪਾਂ ਥੋੜ੍ਹਾ ਜਿਹਾ ਘੱਟ ਪਿਆ ਸੀਗਾ, ਥੋੜ੍ਹਾ ਜਿਹਾ ਵੱਧ ਪਾ ਕੇ ਜ਼ਿਆਦਾ ਟੇਸਟੀ ਬਣਦੀ ਹੈ। ਇਹ 'ਚ ਮਤਲਬ ਥੋੜ੍ਹਾ ਜਿਹਾ ਵੱਧ ਹੀ ਪੈਂਦਾ ਸਰ੍ਹੋਂ ਦਾ ਤੇਲ, ਕਿਉਂਕਿ ਆਪਾਂ ਨੇ ਬਾਅਦ 'ਚੋਂ ਐਡ ਕਰਨਾ ਪੈ ਗਿਆ ਸੀ, ਘੱਟ ਪੈ ਗਿਆ ਸੀ, ਬਾਅਦ 'ਚੋਂ ਐਡ ਕਰਿਆ ਸੀ ਆਪਾਂ ਨੇ। ਤੇ ਹੁਣ ਇਹ ਪੱਤੇ ਜਿਹੜੇ ਧੋਤੇ ਹੋਏ ਆ, ਇੱਕ ਇਹ 'ਚ ਪਿਆਜ਼ ਕੱਟ ਲਓ, ਪਿਆਜ਼ ਕੱਟ ਕੇ ਰੱਖ ਲਓ, ਕਿਉਂਕਿ ਪਿਆਜ਼ ਬਿਨਾਂ ਕੁਛ ਨਹੀਂ। ਮਤਲਬ ਤੁਸੀਂ ਲਸਣ ਵਗੈਰਾ, ਅਦਰਕ ਵਗੈਰਾ ਸਾਰਾ ਕੁਛ ਪਾ ਸਕਦੇ ਹੋ। ਤੇ ਉਹਦੇ ਵਿੱਚ ਸਭ ਤੋਂ ਪਹਿਲਾਂ ਪਿਆਜ਼ ਪਾ ਲਓ ਤੇ ਨਾਲ ਦੀ ਨਾਲ ਹੀ ਆਪਾਂ ਜਿਹੜੀ ਇਹ ਪੱਤੇ ਤੋੜ ਕੇ ਲਿਆਏ ਸੱਠੀ ਦੇ। ਇੱਕ ਗੱਲ ਹੋਰ ਦੱਸ ਦਈਏ ਆਪਾਂ, ਇਹਨੂੰ ਪੱਥਰੀ ਦੀ ਭੁਰਜੀ ਵੀ ਕਹਿੰਦੇ ਆ, ਵੀ ਸਪੈਸ਼ਲ ਪੱਥਰੀ ਵਾਸਤੇ ਇਹ, ਇਹਨੂੰ ਪੱਥਰੀ ਦੀ ਭੁਰਜੀ ਵੀ ਕਹਿੰਦੇ ਆ। ਪਰ ਕੰਮ ਬਹੁਤ ਨੇ ਇਹਦੇ, ਲੀਵਰ ਹੋ ਗਿਆ, ਗਰਮੈਸ਼ ਹੋ ਗਈ, ਕਿਉਂਕਿ ਲੀਵਰ ਜੇ ਸਹੀ ਹੋ ਗਿਆ ਤਾਂ ਗਰਮੈਸ਼ ਦਾ ਹੱਲ ਵੀ ਹੋ ਗਿਆ। ਬਾਕੀ ਪੱਥਰੀ ਦਾ ਤੁਹਾਨੂੰ ਦੱਸ ਦਿੱਤਾ, ਹੋਰ ਵੀ ਬਹੁਤ ਫਾਇਦੇ ਨੇ ਇਹਦੇ, ਮਤਲਬ ਚੰਗੀ ਜੜੀ ਬੂਟੀ ਹੈ ਇੱਕ ਤਰ੍ਹਾਂ ਦੀ ਇਹ। ਬਸ ਉਹ ਤੋਂ ਬਾਅਦ ਤੁਸੀਂ ਕੜਛੀ ਮਾਰ ਲਿਓ ਇਹਦੇ ਵਿੱਚ। ਕੜਛੀ ਮਾਰ ਕੇ ਓਨਾ ਟਾਈਮ ਕੜਛੀ ਮਾਰਨੀ ਜਿੰਨਾ ਟਾਈਮ ਇਹ ਭੁੱਜੀ ਮਤਲਬ ਜਿਹੜੀ ਭੁੰਨੀ ਨਹੀਂ ਜਾਂਦੀ ਚੰਗੀ ਤਰ੍ਹਾਂ। ਜਦੋਂ ਤੁਹਾਨੂੰ ਲੱਗਿਆ ਵੀ ਹੁਣ ਭੁੰਨੀ ਗਈ ਇਹ, ਉਦੋਂ ਬਾਅਦ ਆਪਾਂ ਇਹਦੇ ਵਿੱਚ ਸਮਾਨ ਐਡ ਕਰਨਾ। ਸਮਾਨ ਤੁਸੀਂ ਇਹਦੇ ਵਿੱਚ ਆਲੂ ਵਗੈਰਾ ਕੁਛ ਵੀ ਪਾ ਸਕਦੇ ਹੋ, ਆਲੂ ਨਾਲ ਹੋਰ ਵੀ ਇਦੋਂ ਟੇਸਟੀ ਬਣੂਗੀ। ਤੇ ਪਾ ਕੇ ਆਪਣਾ ਮਸਾਲਾ ਵਗੈਰਾ, ਨੂਣ ਮਿਰਚ ਵਗੈਰਾ, ਉਦੋਂ ਬਾਅਦ ਫੇਰ ਆਪਾਂ ਇਹਨੂੰ ਥੋੜ੍ਹਾ ਜਿਹਾ ਫੇਰ ਕੇ ਉਹਦੇ ਵਿੱਚ ਪਾਣੀ ਪਾ ਲਿਓ। ਬਾਕੀ ਤੁਸੀਂ ਮਤਲਬ ਜਿਹਨਾਂ ਨੂੰ ਬਣਾਉਣੀ ਆਉਂਦੀ ਆ ਉਹ ਤਾਂ ਬਣਾ ਹੀ ਲੈਣਗੇ। ਇਹਦੇ ਵਿੱਚ ਪਾਣੀ ਪਾ ਲਿਓ। ਇੱਕ ਗੱਲ ਦਾ ਧਿਆਨ ਰੱਖਿਓ, ਪਾਣੀ ਇਹ 'ਚ ਥੋੜ੍ਹਾ ਜਿਹਾ ਮਤਲਬ ਅਜਿਹੇ ਤਰੀਕੇ ਨਾਲ ਪਾ ਲਿਓ ਤਾਂ ਜੋ ਥੋੜ੍ਹੀ ਜਿਹੀ ਗਲ ਜੇ, ਇਹ ਵਧੀਆ ਬਣ ਜੇ, ਜਿਹੜੀ ਖਾਣ 'ਚ ਵਧੀਆ ਆਸਾਨ ਹੋਵੇ। ਟੇਸਟ ਤਾਂ ਇਹਦਾ ਫੁੱਲ ਸਵਾਦ ਹੁੰਦਾ, ਤੁਸੀਂ ਖਾ ਕੇ ਕਹੋਗੇ ਵੀ ਹਾਂ ਟੇਸਟ ਇਹਦਾ ਅਲੱਗ ਹੀ ਟੇਸਟ ਹੈ। ਬਾਕੀ ਜੇ ਕਿਸੇ ਵੀਰ ਨੂੰ, ਤੁਹਾਡੇ ਰਿਸ਼ਤੇਦਾਰ ਨੂੰ, ਦੋਸਤ ਨੂੰ ਗੁਰਦੇ ਦੀ ਪੱਥਰੀ ਜਾਂ ਪਿੱਤੇ ਦੀ ਪੱਥਰੀ ਦੀ ਸਮੱਸਿਆ, ਉਹਨੂੰ ਆਹ ਚੀਜ਼ ਜ਼ਰੂਰ ਦੱਸਿਓ ਵੀ ਹਫ਼ਤੇ 'ਚ ਦੋ ਵਾਰੀ ਬਣਾ ਕੇ ਖਾ ਲਿਆ ਕਰ।
ਉਹਦੀ ਜਿਹੜੀ ਪੱਥਰੀ ਹੈ ਖੁਰ ਜਾਊਗੀ ਸਾਰੀ। ਬਹੁਤ ਵਧੀਆ ਚੀਜ਼ ਹੈ ਇਹ। ਤੁਸੀਂ ਬਣਾ ਕੇ ਇੱਕ ਵਾਰੀ ਖਾ ਕੇ ਤਾਂ ਦੇਖਿਓ, ਟੇਸਟ ਵੀ ਦੇਖਿਓ, ਆਪਣੇ ਬੱਚਿਆਂ ਨੂੰ ਖਵਾ ਕੇ ਦੇਖੋ। ਖਾ ਇਹਨੂੰ ਹਰ ਕੋਈ ਸਕਦਾ, ਹਰ ਇੱਕ ਉਮਰ ਦਾ ਬੰਦਾ ਇਹਨੂੰ ਖਾ ਸਕਦਾ। ਜਿਹਨੂੰ ਕੋਈ ਵੀ ਮਤਲਬ ਕਿ ਪ੍ਰੋਬਲਮ ਹੈ, ਸਹੀ ਹੋ ਜਾਊਗੀ। ਬਸ ਤੁਸੀਂ ਇੱਕ ਵਾਰੀ ਟੇਸਟ ਕਰਕੇ ਦੇਖ ਲਿਓ ਤੇ ਲੀਵਰ ਫੈਟੀ ਵਾਲੇ ਵੀ ਇਹਨੂੰ ਜ਼ਰੂਰ ਖਾਇਓ, ਉਹਨਾਂ ਨੂੰ ਵੀ ਰਿਜ਼ਲਟ ਪਤਾ ਲੱਗਣਗੇ ਵੀ ਕੀ ਰਿਜ਼ਲਟ ਨੇ।